ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਗੁਰਦਾਸਪੁਰ ਤੋਂ ਹੋਈ ਇਹ ਨਗਰ ਕੀਰਤਨ ਪੁਰਾ ਖਾਲਸਾ ਜਾਹੋ ਜਲਾਲ ਦੇ ਨਾਮ ਤੇ ਕੱਢਿਆ ਗਿਆ ਬਟਾਲਾ ਪਹੁੰਚਦੇ ਨਗਰ ਕੀਰਤਨ ਦਾ ਸਵਾਗਤ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਕੀਤਾ ਗਿਆ ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀ ਐਸ ਡੀ ਐਮ ਬਟਾਲਾ ਤੇ ਐਸ ਐਸ ਪੀ ਬਟਾਲਾ ਵੀ ਮੌਜੂਦ ਰਹੇ ਅਮਰਸ਼ਪਤ ਨਗਰ ਕੀਪਟਰ ਦੇ ਆਰੰਭਤਾ ਹੋਈ ਕੀ ਰੂਪ ਰੇਖਾ ਰਹੇਗੀ ਤੇ ਅੱਜ ਬਟਾਰਾ ਚ ਕਿੰਨਾ ਦਾ ਸਵਾਗਤ ਕੀਤਾ ਗਿਆ ਗੁਰਦਾਸਪੁਰ ਤੋਂ ਨਗਰ ਕੀਪਟਰ ਗਰੁੱਪ ਦੇ ਭਾਗਦਰ ਜੀ ਨਵੀ ਪਾਸ਼ੇ ਜਿਨ੍ਹਾਂ ਨੂੰ ਖੰਧ ਦੀ ਚਾਲ ਰੱਖਿਆ ਗਿਆ ਅੱਜ ਉਹਨਾਂ ਨੂੰ ਸਵਾਗਤ ਦੇ ਨਾਲ ਨਗਰ ਕੀਪਟਰ ਕਾਜ ਆ ਰਿਹਾ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਬਖਸ਼ ਪੜਾ ਸੀ ਜਿੱਥੇ ਸਵਾਗਤ ਹੋਇਆ ਉਸ ਤੋਂ ਬਾਅਦ ਹਨ ਬਟਾਲੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਟਾਲੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆ ਉਸ ਤੋਂ ਬਾਅਦ ਅਲੱਗ-ਅਲੱਗ ਖੜਾਵਾਂ ਤੇ ਜਨ ਅਰਤੀ ਕਰਨ ਦਾ ਸਵਾਗਤ ਹੋਊਗਾ ਛੇ ਨਗਰ ਕੀਰਤਨ ਬਟਾਲੇ ਤੋਂ ਕ੍ਰਾਸ ਹੋ ਕੇ ਮੇhta ਚੌਂਕ ਮੇhta ਚੌਂਕ ਤੋਂ ਬਾਅਦ ਅਸੀਂ ਸਭ ਨੂੰ ਜਿਹੜਾ ਪਹੁੰਚੂਗਾ ਜੀ ਸਤਈ 24 25 ਆਨੰਦਪੁਰ ਵਿਖੇ ਲੰਗਰ ਸਭੇ ਵਿਖੇ ਏ ਬਹੁਤ ਵੱਡਾ ਜਿਹੜਾ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਜੀ ਇਹ ਕ੍ਰਿਤਿਕ ਬਹਾਦਰ ਜੀ ਦੀ ਸ਼ਹਾਦਤ ਕਟਾਲੇ ਦੀ ਸੰਗਤ ਕਿੰਨਾ ਪ੍ਰਸ਼ਾ ਕਰਨਾ ਚਾਹ ਦੇ ਬਿਲਕੁਲ ਜੀ ਮੈਂ ਦੱਸਣਾ ਚਾਹਣਾ ਵੀ ਕਟਾਲੇ ਦੀਆਂ ਸੰਗਤਾਂ ਆਪ ਮੁਹਾਰੇ ਕਿਉਂਕਿ ਕਟਾਲੇ ਇੱਕ ਸਾਡਾ ਐਸਾ ਸ਼ਹਿਰ ਹੈ ਜਿੱਥੇ ਹਰ ਪਰੰਦਰ ਸਤਿਕਾਰ ਕੀਤਾ ਜਾਂਦਾ ਹੈ ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਵੇ ਚਾਹੇ ਮੁਸਲਮਾਨ ਹੋ ਸਾਰੇ ਬਸਤਕਾਰ ਸੋ ਜਦੋਂ ਕੋਈ ਵੀ ਤਿਹਾੜ ਹੁੰਦਾ ਚਾਹੇ ਦਿਸ਼ਰਾ ਹੋਵੇ ਚਾਹੇ ਬਾਬਾ ਜੀ ਦਾ ਵਿਆਹ ਹੋਵੇ ਚਾਹੇ ਨੌਵੇਂ ਦਸਵੇਂ ਦਾ ਮੇਲਾ ਹੋਵੇ ਸੋ ਸਾਰੇ ਤਿਹਾੜਾ ਨੂੰ ਜਿਹੜਾ ਸੱਦਾ ਬਟਾਵਾ ਖੁਸ਼ੀ ਖੁਸ਼ੀ ਮਨਾਉਂਦਾ ਹੈ ਔਰ ਅੱਜ ਜਿਹੜਾ ਨਗਰ ਕ੍ਰੀਪੰਗੜਾ ਦੇ ਉਤੇ ਪਹਾੜ ਤੋਂ ਦਿਸਾ ਹਾ ਤੱਕ ਉਹ ਸਮਰਪਤ ਨੂੰ ਮੁਖ ਰੱਖ ਦਿਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਦਸਤਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਕਿੰਨਾ ਦੇ ਲੋਕਾਂ ਦੇ ਵਿੱਚ ਚਾ ਉਤਸ਼ਾਹ ਪਾਇਆ ਗਿਆ ਤੇ ਗੁਰੂ ਤੇਗ ਬਹਾਦਰ ਜੀ ਦੀ ਸਿੱਧੀ ਅਵਸਤੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ ਵਿੱਚ ਵਿੱਚ ਲੋਕਾਂ ਵੱਲੋਂ ਬਹੁਤ ਹੀ ਸਦਾ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਗਏ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਸਫਾਈ ਕੀਤਾ ਗਿਆ ਹੈ ਤੇ ਸੰਤਾਂ ਜਿਹੜੀਆਂ ਸਾਰੀ ਸਥਾਨ ਤੇ ਖੜੀਆਂ ਹੈ ਦਰਸ਼ਨ ਕਰਨ ਵਾਸਤੇ ਤੇ ਬڑے ਹਵਤਾਨਾ ਜਿਹੜੇ ਕਿੰਨੇ ਤੋਂ ਬਟਾਲਾ ਚੁਣਾਂਕੇ ਅੰਮਰ ਸਰਵੇਖਿਆ ਕੀਤਾ ਜਾਏਗਾ ਅਹੀਂ ਕਰਦੇ ਸਾਡੇ ਦੇ ਸਾਲਾ ਸਾਲਾ ਜਿਹੜਾ ਇਹ ਨਾ ਕਿਤਨ ਨਿਕਲਿਆ ਹੈ ਦੇ ਖਾਲਸੇ ਦੇ ਪ੍ਰਕਾਸ਼ ਵੱਲ ਪੂਰੇ ਖੇਤਰ ਉਪਕਾ ਹੈ ਜੇ ਕੋਈ ਨੂੰ ਹੋਣਾ ਸੀ ਲਾਭ ਵੰਡਾ ਲਾਭ ਅਕੀ ਪੂਰੇ ਬਟਾਰਾ ਸਿਟੀ ਦੇ ਵਿੱਚੋਂ ਨਿਕਲਿਆ ਜਾ ਰਿਹਾ ਇਹਨਾਂ ਦੇ ਕਾਰਨ ਉਹ ਜਿਹੜਾ ਹੈ ਅਸੀਂ ਚੌਕ ਲੈ ਕੇ ਇਹ ਬੁਰਾ ਸਾਨੂੰ ਸਿੱਖਾਉਂਦੀ ਹੈ ਕਿ ਜੇ ਸਾਡਾ ਬੁਲਾਵਾ ਲੱਗਿਆ ਕਿ ਇਹ ਸਾਡਾ ਮੁਤਾਬਕ ਤੁਸੀਂ ਦੇਖਿਆ ਬਹੁਤ ਜ਼ਿਆਦਾ ਲੱਗਦਾ ਹੈ